ਮੈਂ ਸੋਚਿਆ ਯਾਰ ਬੰਦੇ ਉਦਾਸ ਰਹਾ ਇੰਨੇ, ਉਹਨਾਂ ਨੂੰ ਵਿਚਾਰਿਆਂ ਨੂੰ ਮਾੜਾ ਮੋਟੀ ਖੁਸ਼ੀ ਖੇੜਾ ਮਿਲ ਜਾਏ ਕਿਤੇ, ਨਹੀਂ ਤਾਂ ਲੇਖਕ ਦੀ ਕਿਤਾਬ ਪੜ੍ਹਨੇ ਦੇ ਬਾਅਦ ਕਈ ਬੰਦਿਆਂ ਦਾ ਜੀ ਕਰਾ ਵੀ ਕਿੱਕਰ ਨੂੰ ਜੱਫੀ ਪਾ ਕੇ ਰੋਇਆ ਜਾਵੇ ਵੀ ਯਾਰ ਇੰਨਾ ਗੰਭੀਰ ਹੈ ਬੰਦਾ।
ਹੂੰ ਹੂੰ
ਤੇ ਇੱਕ ਹੋਰ ਚੀਜ਼ ਮੈਂ ਦੇਖੀ ਹੈ,
ਆਹੋ, ਬੰਦਾ ਤਾਂ ਬੰਦੇ ਨੂੰ ਟੱਕਰਦਾ ਨਹੀਂ ਅੱਜ ਕੱਲ, ਕਿੱਕਰ ਹੀ ਟੱਕਰੂ।
ਹਾਂ ਉਹ ਬੰਦਾ ਉਹ ਨਹੀਂ ਬੰਦੇ ਲੇਖਕ ਨੂੰ ਟੱਕਰਨਾ ਵੀ ਨਹੀਂ ਚਾਹੀਦਾ। ਲੇਖਕ ਕਿਉਂਕਿ ਜੋ ਕੁਝ ਲਿਖ ਰਿਹਾ ਆਪ ਹੁੰਦਾ ਹੀ ਨਹੀਂ ਉਹ, ਹੈ ਨੀ।
ਹੂੰ ਹੂੰ
ਤੇ ਸਰ ਵੀ ਨੇ ਇੱਕ ਵਾਰ ਮੈਨੂੰ ਨਾਂ ਦਿਆ ਤਾਂ ਮੈਨੂੰ ਬੜਾ ਯਾਦ ਆਇਆ, ਬੜਾ ਚੰਗਾ ਲੱਗਿਆ, ਕਹਿੰਦਾ ਮਨਜੀਤ ਸਿੰਘ ਦੋਗਲਾ।
ਇਹ ਤਾਂ ਖੱਲਸ ਦੋਗਲਾ ਕਰਤਾ।
ਤਾਂ ਗੱਲ ਕਹਿੰਦਾ ਮਨਜੀਤ ਸਿੰਘ ਯਾਰ ਰਾਜਪਾਣੀ, ਕਹਿੰਦਾ ਦੋਗਲਾ। ਮੈਂ ਕਿਹਾ ਸੋ ਸਹੀ ਲੱਗਿਆ। ਸੋ ਭਾਈ ਜਿਨ੍ਹਾਂ ਨੇ ਵੀ ਉਹ ਵੀਡੀਓ ਸ਼ਾਇਦ ਕਈ ਬੰਦਿਆਂ ਨੇ ਦੇਖੀ ਹੋਇਆ, ਤੇ ਜਿਹੜੇ ਬੰਦੇ ਉੱਥੇ ਆ ਕੇ ਗਏ ਸੀ ਜਿਹਨੂੰ ਮੈंने ਕਿਤਾਬ ਵਾਲਾ ਉਹ ਲਾਇਆ ਹੈ, ਪ੍ਰੋਗਰਾਮ ਕਰਿਆ ਜੋ ਵੀ, ਤਾਂ ਬੰਦੇ ਯਾਦ ਕਰਦੇ ਤੇ ਵੀ ਉੱਥੇ ਮਤਲਬ ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਤਾਂ ਵੀ ਅਕਲ ਵਾਲੀ ਗੱਲ ਕਿਸੇ ਨੇ ਕਰੀ ਹੋਵੇ। ਸਰ ਵੀ ਉੱਥੇ ਦਾ
ਹੂੰ ਹੂੰ ਅਸਲ ਦੇ ਵਿੱਚ ਮਨਜੀਤ ਉਹਦਾ ਸਟੇਜ ਸੈਕਟਰੀ ਸੀ।
ਮੈਂ ਆਪ ਹੀ, ਮੈਂ ਪਤਾ ਕਿਆ, ਮੈਂ ਆਪ ਹੀ ਸਟੇਜ ਸੈਕਟਰੀ ਵਾਲਾ ਕੰਮ ਤਾਂ ਕਰਿਆ ਵੀ ਕੋਈ ਜ਼ਿਆਦਾ ਸਿਆਣਾ ਕਹੇ ਵੀ ਯਾਰ ਇਹਨੇ ਚਾਹ ਤੇ ਪਕੌੜੇ ਖਿਲਾਏ ਆ, ਗੁਲਾਬ ਜਾਮਣਾ ਵੀ ਖਿਲਾਤੀਆਂ, ਉਹ ਐਸੇ ਤੇ ਇਕੱਠੇ ਕਰੇ ਵੇ ਤੇ ਪੈਸੇ, ਉਹ ਤੈਨੂੰ ਪਤਾ ਹੀ ਹੈ।
ਹੂੰ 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 ਹੂੰ
ਤੇ ਮੈਂ ਕਿਹਾ ਕਦੇ ਮੇਰੇ ਕੀਰਨੇ ਨਾ ਪਾਣ ਲੱਗ ਜਾਏ, ਇਸ ਕਰਕੇ ਪਹਿਲਾਂ ਮੈਂ ਇਹੀ ਸੋਚਿਆ ਵੀ ਚੱਲ ਬਈ।
ਹੂੰ।
ਤੇ ਸਾਡੇ ਭਾਜੀ ਟਿੱਬਾ ਸਿੱਧੂ ਬਹੁਤ ਵਧੀਆ ਗਾਉਂਦੇ ਆ, ਤੇ ਰੱਬ ਨੇ ਜਿੱਡਾ ਇਹਨਾਂ ਨੂੰ ਮੂੰਹ ਦਿੱਤਾ ਹੈ, ਜੇ ਦਿਮਾਗ ਵੀ ਐਡਾ ਦੇ ਦਿੰਦਾ ਤਾਂ ਮੋਦੀ ਨੇ ਵੀ ਕਿਆ ਮੁਕਾਬਲਾ ਕਰਨਾ ਤਾ ਇਹਨਾਂ ਦਾ।
ਨਹੀਂ, ਮੋਦੀ ਦਾ ਦਿਮਾਗ ਹੈਗਾ।
ਨਹੀਂ ਮੈਨੂੰ ਲੱਗਿਆ ਵੀ ਤੇਰੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੈ
ਮੈਨੂੰ ਐ ਲੱਗਦਾ ਵੀ ਗੱਲਾਂ ਬਾਤਾਂ ਤੁਸੀਂ ਦੋਵੇਂ ਹੀ ਕਰ ਲਓ, ਅਸੀਂ ਉੱਠ ਹੀ ਜਾਈਏ।
ਨਹੀਂ, ਮੈਂ ਤੁਹਾਨੂੰ ਇਹ ਗੱਲ ਉਹੀ ਗੱਲ ਕਰਦਾ ਸੀਗਾ।
ਯਾਰ। ਇੱਕ ਮਿੰਟ ਫੜਾਈ ਮੈਨੂੰ।
ਮੈਂ ਇੱਕ ਗੱਲ ਕਰ ਲਾਂ ਹੁਣ, ਠੀਕ ਹੈ, ਤੇਰੀ ਕਿਤਾਬ ਆਈ ਹੈ। ਮੈਂ ਕਹਿੰਦਾ ਸੀ ਉੱਥੇ ਜਿਹੜਾ ਕਿਤਾਬ ਦੀ ਜਦੋਂ ਘੁੰਡ ਚਕਾਈ ਹੋਈ, 3-4 ਘੰਟੇ ਸਾਰੇ ਜੱਕੜ ਵੱਢੀ ਗਏ, ਉੱਥੇ ਨੱਚੀ ਖੇਡੀ ਗਏ, ਸਭ ਕੁਝ ਕਰੀ ਗਏ, ਆਪਦੇ ਘਰਾਂ ਨੂੰ ਤੁਰ ਗਏ। ਬਾਅਦ ਚ ਅਸੀਂ ਦੋਵਾਂ ਨੇ ਸੋਚਿਆ ਵੀ ਕਿਤਾਬ ਬਾਰੇ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ। ਮਤਲਬ ਅੱਜ ਵੀ ਉਵੇਂ ਨਾ ਹੋਵੇ, ਆਪਾਂ ਕਿਤਾਬ ਬਾਰੇ ਗੱਲ ਕਰੀਏ।
ਪਹਿਲਾਂ ਪਹਿਲਾਂ ਮੇਰਾ ਇੱਕ ਸਵਾਲ ਆ, ਪਹਿਲਾਂ ਇਹਦੇ ਟਾਈਟਲ ਬਾਰੇ ਦੱਸੋ ਵੀ ਤੁਸੀਂ ਤੀਵੀਆਂ ਦੀ ਜੰਨ ਹੀ ਕਿਉਂ ਰੱਖਿਆ ਟਾਈਟਲ?
ਬਿਲਕੁਲ।
ਯਾ
ਅਸਲ ਮਾ ਨਾ ਇਹਦਾ ਟਾਈਟਲ ਪਹਿਲਾਂ ਬਲੂੰਗੜੇ ਦਾ, ਮੈਂ ਸੋਚਿਆ ਵੀ ਬਲੂੰਗੜੇ ਲਿਖਿਆ ਜਾਵੇ।
ਇੱਕ ਉਹ ਵੀ ਤੁਸੀਂ ਫਾਈਨਲ ਕੀਤਾ ਸੀ ਗੁਲਾਬੀ ਭਵਨ ਦੇ ਘੋੜੇ।
ਨਹੀਂ ਉਹ ਵੀ ਸ਼ਾਇਦ ਦਿਮਾਗ 'ਚ ਆਇਆ।
ਅੱਛਾ।
ਫਿਰ ਆ ਭਾਈ ਬੀਬੀ ਬੈਠੀ ਰੁਪਿੰਦਰ ਕੌਰ ਸੰਧੂ, ਇਹਨਾਂ ਨੇ ਨਾਂ ਦੱਸਿਆ ਬੀਬੀ ਨੇ ਵੀ ਤੀਵੀਆਂ ਦੀ ਜੰਨ ਜ਼ਿਆਦਾ ਦਿਲਚਸਪ ਹੈ, ਵੀ ਬੰਦੇ ਨੂੰ ਸੁਣ ਕੇ ਲੱਗਦਾ ਵੀ ਯਾਰ ਕੀ ਹੈ, ਸਵਾਲ ਖੜਾ ਹੁੰਦਾ।
ਹੂੰ ਹੂੰ ਹੂੰ
ਸੋ ਰੁਪਿੰਦਰ ਨੂੰ ਜਹਾ ਵੀ ਇਸ ਬਾਤ ਦਾ ਸਿਹਰਾ ਵੀ ਇਹਨੇ ਨਾਂ ਰੱਖਿਆ ਤੀਵੀਆਂ ਦੀ ਜੰਨ।
ਹੂੰ।
ਸੋ ਸ਼ੁਕਰਾਨਾ,
ਫਾਈਨਲੀ ਕ੍ਰੈਡਿਟ ਮਿਲ ਗਿਆ।
ਸੋ ਭਾਈ ਸ਼ੁਕਰਾਨਾ ਇਹਨਾਂ।
ਬਸ ਆਹੀ ਗੱਲ ਕਹਾਉਣੀ ਸੀ ਆਪਾਂ ਤੋਂ।
ਇਹੀ ਕੌਣ ਸੀਗਾ।
ਨਹੀਂ ਮੈਂ ਬਹੁਤ ਬੰਦਿਆਂ ਦਾ ਸ਼ੁਕਰਾਨਾ ਜਿਨ੍ਹਾਂ ਨੇ ਮਤਲਬ ਉਹ ਕਿਤਾਬ ਮੈਂ ਹਿੱਸਾ ਪਾਇਆ, ਤੇ ਤੀਵੀਂ ਦੀ ਜੰਨ ਪਹਿਲਾਂ ਨਾਂ ਇਹਨਾਂ ਦਾ, ਸੋ ਇਹਨਾਂ ਦਾ ਸ਼ੁਕਰਾਨਾ ਹੈ।
ਇੱਕ ਮਨਜੀਤ ਹੋਰ ਵੀ ਬਹੁਤ ਸਾਰੇ ਜਿਹੜੇ ਤੁਹਾਡੇ ਸੁਣਨ ਵਾਲੇ ਨੇ, ਪੜ੍ਹਨ ਵਾਲੇ ਨੇ ਜਾਂ ਤੁਹਾਨੂੰ ਸੁਣਦੇ ਆ, ਉਹ ਕਹਿੰਦੇ ਵੀ ਮਨਜੀਤ ਵਲਗੈਰਿਟੀ ਵੱਲ ਬਹੁਤ ਜ਼ਿਆਦਾ ਜਾਂਦਾ ਹੈ, ਵਲਗੈਰਿਟੀ ਦੇ ਸ਼ਬਦ ਬਹੁਤ ਨੇ, ਉਹ ਦੱਸੋ।
<laughs> ਨਹੀਂ ਯਾਰ ਉਹ ਪਤਾ ਕੀ ਹੈ, ਇਹ punjabi 'ਚ ਕੀ ਕਹਿੰਦੇ ਇਹਨੂੰ, ਊਲ ਜਲੂਲ ਨਹੀਂ
ਹੂੰ ਹਾਂ
ਨਹੀਂ, ਉਹ ਉਲ ਜਲੂਲ ਹੋਰ ਹੁੰਦਾ, ਅਬਸਰਡ ਹੋ ਗਿਆ ਤਾਂ ਸ਼ਾਇਦ, ਜੇ ਮੇਰੀ ਵੋਕੈਬਲਰੀ ਨਹੀਂ ਗਲਤ।
ਹਾਂ
ਪਤਾ ਨਹੀਂ ਯਾਰ, ਤੁਸੀਂ ਅੰਗਰੇਜ਼ੀ 'ਚ ਉਹ ਲੱਥਾ ਨਾ ਕਰਿਓ, punjabi ਸ਼ਬਦ ਗੱਲ।
ਹੂੰ
ਯਾਰ ਮੈਂ ਨਾ ਕਈ ਉਹ ਸ਼ਬਦ ਵਰਤੇ ਆ ਜਿਹੜੀ ਮੇਰੀ ਬੇਬੇ ਵਰਤਿਆ ਕਰਦੀ ਤੀ।
ਹੂੰ
ਤੇ ਬੇਬੇ ਦੇ ਸ਼ਬਦ ਵੀ ਕਦੇ ਗਲਤ ਹੋ ਸਕਦੇ ਵਰਤੇ ਹੋਏ, ਪਰ ਉਹ ਲਫ਼ਜ਼ ਹੁਣ ਨਾ ਅਸਲ ਵਿੱਚ Punjab ਦੇ ਵਿੱਚ ਪਤਾ ਕਿਆ ਹੋ ਰਿਹਾ, ਆਪਣੇ ਹੀ ਲਫ਼ਜ਼, ਇੱਕ ਮਿੰਟ ਖੜ੍ਹ ਜਾ, ਮੈਨੂੰ ਬੋਲ ਤਾਂ ਲੈਣ ਦੇ।
ਹੂੰ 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 ਨਹੀਂ, ਮੈਂ ਤਾਂ ਵੈਸੇ ਐਂ ਹੋਇਆ।
ਨਹੀਂ ਨਹੀਂ, ਘੁੰਡ ਚਕਾਈ ਤੇ ਵੀ ਤੁਸੀਂ ਬੋਲੇ, ਅੱਜ ਵੀ ਤੁਸੀਂ ਉਹ ਬੋਲ ਰਹੇ ਹੋ।
ਨਹੀਂ ਨਹੀਂ, ਮੈਂ ਬੋਲਿਆ ਨਹੀਂ, ਮੈਂ ਕਹਿੰਦਾ ਵੀ ਆਪਣੇ ਲਫ਼ਜ਼ ਨਾ ਇਤਰਾਜ਼ਯੋਗ ਹੁੰਦੇ ਜਾ ਰਹੇ ਉਰੇ। ਉਹ ਲਫ਼ਜ਼ ਹੀ ਹੁਣ ਜੇ ਕੋਈ ਬੋਲਦਾ ਕਹਿੰਦਾ ਵੀ ਇਹ ਬੰਦੇ ਨੂੰ ਯਾਰ ਵੀ ਗਲਤ ਹੈ, ਵੀ ਇਹਨੂੰ ਸੈਂਸ ਨਹੀਂ ਹੈਗੀ।
ਹੂੰ
ਹੂੰ
ਤੇ ਜਿਹੜੇ ਲਫ਼ਜ਼ ਮਤਲਬ ਕਿ ਅੰਗਰੇਜ਼ੀ ਕੇ ਸ਼ਬਦ ਕੀ ਆੜ ਕੇ ਵਿੱਚ ਮਾਰੇ ਗਲਮਾ ਪਾਏ ਗਏ ਹੈ, ਮਾਨੂੰ ਉਹ ਬੋਲਦੇ ਬਹੁਤ ਮਾਣ ਮਹਿਸੂਸ ਹੁੰਦਾ।
ਇੱਕ ਗੱਲ ਹੈ ਮਨਜੀਤ, ਜਿਹੜੇ ਸ਼ਬਦ ਆਪਾਂ ਬੋਲਦੇ ਹਾਂ, ਪਹਿਲਾਂ ਬੇਬੇ ਤੈਨੂੰ ਬੋਲਦੀ ਸੀ ਜਾਂ ਘਰ 'ਚ ਕਿਸੇ ਨੂੰ ਬੋਲਦੀ ਸੀ, ਬੇਬੇ ਗੁਰਦੁਆਰੇ ਰੇਡੀਓ 'ਚ ਥੋੜ੍ਹੀ ਬੋਲਦੀ ਸੀ, ਹੈਨਾ? ਪਰ ਆਪਾਂ ਤਾਂ ਜਦੋਂ ਸੁਣਾ ਰਹੇ ਹਾਂ, ਸਾਰਿਆਂ ਨੂੰ ਸੁਣਾ ਰਹੇ ਹਾਂ, ਕਿਤਾਬ 'ਚ ਵੀ ਸਾਰਿਆਂ ਨੂੰ ਸੁਣਾ ਰਹੇ ਹਾਂ।
ਮੇਰੀ ਬੇਬੇ ਸੁਣ ਲੈ,
ਬਹੁਤ ਪੱਤਰਕਾਰ ਨੇ ਬਹੁਤ ਤਿੱਖਾ ਸਵਾਲ ਕੀਤਾ।
ਮੇਰੀ ਬੇਬੇ ਨਾ ਫਿਰ ਮੈਂ ਹੁਣ ਤੈਨੂੰ ਕਿਆ ਦੱਸਾਂ, ਹੁਣ ਤੂੰ ਅੱਗੇ ਚਲੇ ਗਿਆ।
ਹੂੰ
ਮੇਰੀ ਬੇਬੇ ਗਿੱਧੇ 'ਚ ਜਿਹੜਾ ਕੁਝ ਬੋਲਦੀ ਸੀ ਉਹ ਵੀ ਸ਼ਰੇਆਮ ਹੀ ਬੋਲਦੀ ਸੀ ਤੇ ਬੰਦਾ ਨਹੀਂ ਕੋਈ ਹੁੰਦਾ ਸੀ।
ਇਹੀ ਤਾਂ ਜਿਹੜਾ ਨਿੱਜ ਹੈ, ਉਹ ਜਿਹੜਾ ਉਹਨਾਂ ਬੀਬੀਆਂ ਦਾ ਆਪਣਾ ਨਿੱਜ ਸੀ, ਉਹਦੇ 'ਚ ਉਹ ਕੁਝ ਵੀ ਕਰਦੀਆਂ ਸੀ, ਆਨੰਦ ਸੀ।
ਮੈਂ ਨਾ ਤੀਵੀਆਂ ਦੀ ਜੰਨ ਜਿਹੜਾ ਲੇਖ ਲਿਖਿਆ, ਇੱਕ ਮਿੰਟ,
ਤੇ ਤੁਸੀਂ ਉਹਨਾਂ ਦਾ ਦੇਖੋ, ਉਹਨਾਂ ਨੇ ਪਰਦਾ ਰੱਖਿਆ ਤੇ ਤੁਸੀਂ ਇਸ ਕਿਤਾਬ 'ਚ ਉਹਨਾਂ ਦਾ ਸਾਰਾ ਪਰਦਾ ਚੱਕਤਾ। ਤੁਸੀਂ ਇਹ ਵੀ ਦੱਸਿਆ ਵੀ ਜਦੋਂ ਉਹ ਜੰਨ ਚੜੀ ਤੋਂ ਬਾਅਦ ਕੱਲੀਆਂ ਬਾਅਦ ਚੋਂ ਘਰੇ ਗਿੱਧਾ ਪਾਉਂਦੀਆਂ ਹੁੰਦੀਆਂ ਸੀ ਤਾਂ ਕਿਹੋ ਜਿਹੀਆਂ ਬੋਲੀਆਂ ਤੇ ਇੱਕ ਦੂਜੀ ਨੂੰ ਕਿਹੋ ਜਿਹੀਆਂ ਮਸ਼ਕਰੀਆਂ ਕਰਦੀਆਂ ਹੁੰਦੀਆਂ ਸੀ।
ਤੀਵੀਆਂ ਦੀ
ਬਹੁਤ ਡਬਲ ਮੀਨਿੰਗ ਗੱਲਾਂ ਲਿਖੀਆਂ ਇਹਨਾਂ ਨੇ ਉਹਦੇ 'ਚ।
ਮੈਂ ਸੁਣਾਵਾਂ ਤੁਹਾਨੂੰ ਬਾਤ, ਸਵਾਲ ਤਾਂ ਤੇਰੇ ਪੱਤਰਕਾਰ ਵਾਲੇ ਆ।
ਮੇਰੀ ਗੱਲ ਸੁਣ, ਉਹ ਇੱਕ ਇੰਨੀ ਕੁ ਗੱਲ ਦੱਸਦਾ, ਬਾਹਰਲੇ ਨਹੀਂ ਤਾਂ ਐਂ ਕਹਿਣਗੇ ਵੀ ਇਹਨਾਂ ਦਾ ਆਪਦਾ ਬੰਦਾ, ਇਹਨਾਂ ਨੇ ਲੇਲੇ ਪੇਪੇ ਕਰਕੇ ਬਸ ਇਹਦੀ ਕਿਤਾਬ ਦੀ ਮਸ਼ਹੂਰੀ ਕਰਨੀ ਹੈ।
ਉਹ ਖੜ ਜਾ,
ਦਰਅਸਲ ਅਸੀਂ ਜਿਹੜੇ ਹੈਗੇ ਨਾ ਨਿਰਪੱਖ ਪੱਤਰਕਾਰ ਹਾਂ।
ਚੀਰ ਫਾੜ, ਚੀਰ ਫਾੜ।
ਨਾਲੇ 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 ਐਕਟ ਦੀ ਥੰਬਨੇਲ ਵੀ ਆਪਾਂ ਹੀ ਲਿਖਣਾ ਵੀ B Social ਤੇ ਤਿੰਨ ਪੱਤਰਕਾਰਾਂ ਨੇ ਕੀਤੀ ਮਨਜੀਤ ਸਿੰਘ ਰਾਜਪੁਰੇ ਦੀ ਚਿੱਬ ਕੱਢ ਇੰਟਰਵਿਊ।
ਹਾਂ, ਉਹ ਤਾਂ ਹੀ ਲੋਕ ਦੇਖਦੇ ਆ, ਦੇਖੋ ਵੀ ਤਾਂ ਹੀ ਦੇਖਦੇ ਆ ਵੀ ਇੰਟਰਵਿਊ 'ਚ ਕੁੱਤੇ ਭਜਾਏ ਗਏ, ਐਂ ਵੀ ਲਿਖਦੇ ਇੰਟਰਵਿਊ 'ਚ ਬੰਦੇ ਦੇ ਕੁੱਤੇ ਭਜਾਏ।
ਓਏ ਸਿਰਾ। ਹੂੰ ਹੂੰ।